ਚੱਲ ਸਮਨ, ਸਾਡੀਆਂ ਤਾਂ ਹੁਣ ਸੱਤੇ ਹੀ ਉਂਗਲਾਂ ਘਿਓ ਚ ਵਾ।
ਆਹੋ ਮੰਮੀ, ਇਹ ਤੇ ਗੱਲ ਵਧੀਆ ਹੋਈ। ਨਾਲੇ ਇੱਕ ਵਾਰੀ ਉਹਨਾਂ ਨਾਲ ਗੱਲ ਕਰਕੇ ਵੇਖੀ ਗੁਰਲੀਨ ਨੇ ਤੇ ਪਤਾ ਲੱਗ ਗਿਆ ਕਿ ਅਗਲੇ ਕਿਹੜੇ ਮੂੰਹੋਂ ਬੋਲਦੇ ਆ। ਮੈਨੂੰ ਲੱਗਦਾ ਉਹਨਾਂ ਨੂੰ ਨੀ ਕੋਈ ਲਾਲਚ ਲੂਲਚ ਹੈਗਾ। ਜੇ ਕੋਈ ਲਾਲਚ ਹੁੰਦਾ ਤੇ ਏਡੀ ਛੇਤੀ ਉਹਨਾਂ ਪੈਸੇ ਦੇਣ ਨੂੰ ਥੋੜੀ ਮੰਨ ਜਾਣਾ ਸੀ।
ਆਹੋ, ਉਸ ਤਰ੍ਹਾਂ ਮੈਨੂੰ ਤੇ ਆਪ ਇਸ ਤਰ੍ਹਾਂ ਹੀ ਲੱਗਦਾ ਵਾ। ਝੱਟ ਹੀ ਉਹਦੇ ਭਰਾ ਨੇ ਹਾਂ ਕਰ ਦਿੱਤੀ ਹੈ।
ਸਵੇਰ ਦੀ ਗੁਰਜੀਤ ਦੱਸ ਗਈ ਆ, ਕਿੱਥੇ ਦਿਨ ਆ ਗਿਆ ਵਾ। ਇਹਨੂੰ ਇੰਨਾ ਨਹੀਂ ਹੈਗਾ ਵੀ ਮੈਂ ਵੇਲੇ ਦੇ ਨਾਲ ਘਰ ਪਰਤਵਾਂ, ਵੀ ਮੰਮੀ ਵੀ ਮਗਰ ਕੱਲੀ ਘਰ ਵਾ।
ਮੰਮੀ ਨੇ ਨਾ ਗੁਰਲੀਨ ਨੂੰ ਤੇ ਮਹਾਰਾਣੀ ਬਣਾਇਆ ਵਾ। ਕਹਿੰਦੀ ਤੂੰ ਪੁੱਤ ਹੱਥ ਨਹੀਂ ਲਾਉਣਾ ਹਲੇ ਕੰਮ ਨੂੰ, ਥੋੜਾ ਥੋੜਾ ਕਰ, ਥੋੜਾ ਥੋੜਾ ਕਰ। ਮੈਂ ਤੇ ਸੋਚਿਆ ਸੀ ਜਦੋਂ ਲਵ ਦਾ ਵਿਆਹ ਹੋ ਜਾਊਗਾ ਨਾ ਤੇ ਮੈਨੂੰ ਵੀ ਕਿਤੇ ਸੁੱਖ ਹੋ ਜੂ, ਦਰਾਣੀ ਆ ਜੂਗੀ, ਸੁੱਖ ਸਵਾਹ ਹੋਣਾ। ਮੈਨੂੰ ਤੇ ਇੱਕ ਹੋਰ ਖਾਣ ਵਾਲੀ ਟੱਕਰ ਗਈ ਆ, ਉਹਦੀਆਂ ਵੀ ਰੋਟੀਆਂ ਲਾਵਾਂ। ਮੰਮੀ ਵੀ ਹੱਦ ਆ, ਜੇ ਕਹਿਣ ਤੇ ਉਹ ਕਰੇ ਕਿਉਂ ਨਾ, ਉਹ ਆਪ ਵੀ ਨਹੀਂ ਕਹਿੰਦੇ।
ਗੁਰਲੀਨ ਨੂੰ ਜਿਹੜੀ ਸਿੱਧੀ ਗੱਲ ਪੈਸੇ ਦੇਣੇ, ਕਰ ਲਓ ਜੋ ਕਰਨਾ।
ਮੈਂ ਕਿਹਾ ਤੂੰ ਏਦਾਂ ਨਾ ਕਰ ਜੀਤ, ਨਾ ਕਰ, ਕੰਮ ਖਰਾਬ ਹੋਣਾ, ਜ਼ਿਆਦਾ ਵਿਗੜ ਜਾਣਾ ਕੰਮ ਏਦਾਂ ਤੂੰ ਨਾ ਦਿੱਤੇ ਤੇ। ਤੈਨੂੰ ਲੋੜ ਪਈ ਤਾਂ ਅਸੀਂ ਵੀ ਉਹਦੇ ਕੋਲ ਲੈ ਸਕਦੇ ਆ, ਜਾਂ ਸਾਡੇ ਕੋਲ ਲੈਣ ਦੀ ਆ ਤੇ ਭੈਣ ਭਰਾ ਹੀ ਹੁੰਦੇ ਆ, ਇੱਕ ਦੂਜੇ ਦੇ ਕੰਮ ਆਉਂਦੇ ਆ।
ਮੈਂ ਨਾ ਹੁਣ ਇਸ ਘਰ ਦੇ ਵਿੱਚ ਮੇਰਾ ਤਾਂ ਜੀਣਾ ਹਰਾਮ ਕੀਤਾ, ਮੈਂ ਗੰਦਾ ਪਾਣੀ ਨਹੀਂ ਪੀਤਾ। ਤੁਸੀਂ ਆਪਣੀ ਭੈਣ ਨਾਲ ਰਿਸ਼ਤਾ ਰੱਖੋ।
ਮੇਰੀ ਗੱਲ ਸੁਣ, ਤੇਰੀ ਮਰਜ਼ੀ ਆ ਰਹਿਣਾ ਰਹਿ ਗੁਰਜੀਤ, ਜਾਣਾ ਜਾ, ਇਹ ਗੱਲ ਦਾ ਮੈਨੂੰ ਪਤਾ ਨਹੀਂ, ਪਰ ਏਦਾਂ ਨਾ ਕਰਿਆ ਕਰੋ।
ਚੱਲ ਮੰਮੀ ਦੀ ਵੀ ਗੱਲ ਸੁਣੀ ਲਵਾਂ, ਇਹ ਤਾਰਾਂ ਦਈ ਜਾਣ ਡਈ, ਕੀ ਕਹਿਣਾ, ਸਾਹ ਵੀ ਨਹੀਂ ਲੈਂਦੀ। ਮੰਮੀ, ਮੈਂ ਨਹੀਂ ਜੇ ਇਸ ਘਰ ਦੇ ਵਿੱਚ ਰਹਿਣਾ। ਕਵਲ ਮੈਨੂੰ ਕਿੱਦਾਂ ਡਿਆ ਸੀ ਬੋਲਣ, ਮੈਂ ਚੱਲ ਜਾਣਾ ਆਪਣੇ ਪੇਕੇ।
ਨਹੀਂ ਕੋਈ ਗੱਲ ਨਹੀਂ, ਜੇ ਬੋਲਣ ਡਿਆ ਸੀ ਤੇ ਉਹ ਗੁੱਸੇ ਚ ਆਣ ਕੇ ਡਿਆ ਵਾ। ਦੋਵਾਂ ਜੀਆਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ ਵਾ। ਤੂੰ ਕਿਉਂ ਘਰ ਛੱਡ ਕੇ ਜਾਣਾ ਵਾ? ਰੱਬ ਨੇ ਤੈਨੂੰ ਹੀਰੇ ਵਰਗਾ ਬੱਚਾ ਦਿੱਤਾ ਵਾ, ਸੋਹਣਾ ਘਰ ਬਾਹਰ ਵਾ। ਇੱਕ ਦੋ ਦਿਨ ਹੋਰ ਉਹਨੇ ਤਾਂ ਬਾਹਰ ਚੱਲ ਜਾਣਾ ਵਾ। ਤੇ ਨਾਲੇ ਕਿਹੜੀ ਗੱਲ ਵਾ, 100 ਗੱਲਾਂ ਹੁੰਦੀਆਂ ਨੇ ਦੋਵਾਂ ਜੀਆਂ ਦੇ ਵਿੱਚ। ਇਹਦਾ ਮਤਲਬ ਇਹ ਥੋੜਾ ਹੁੰਦਾ ਵਾ ਵੀ ਘਰ ਹੀ ਛੱਡ ਕੇ ਚੱਲ ਜਾਓ।
ਨਹੀਂ ਨਾ, ਕਹਿਣ ਡਿਆ ਨਾ ਗੁਰਲੀਨ ਨੂੰ ਪੈਸੇ ਦੇਣੇ ਆ, ਜਦੋਂ ਆਪਾਂ ਕਹਿੰਦੇ ਵੀ ਨਹੀਂ ਦੇਣੇ ਹੈਗੇ ਪੈਸੇ, ਸਾਡੇ ਕੋਲ ਨਹੀਂ ਹੈਗੇ।
ਤੇ ਕੋਈ ਗੱਲ ਨਹੀਂ, ਅਕਾਊਂਟ ਤੇ ਤੇਰੇ 'ਚ ਹੀ ਆ ਨਾ ਪੈਸੇ, ਉਹ ਕਿੱਦਾਂ ਦੇ ਲੇਗਾ ਤੈਨੂੰ ਪੁੱਛਣ ਤੋਂ ਬਿਨਾਂ?
ਅਗਲਾ ਤੇ ਕਹਿਣ ਡਿਆ ਵਾ ਵੀ ਮੈਂ ਆਪਣੀ ਭੈਣ ਨੂੰ ਪੈਸੇ ਦੇਣੇ ਆ, ਜੇ ਉਹਨੇ ਪੈਸੇ ਦਿੱਤੇ ਨਾ ਤੇ ਮੈਂ ਚੱਲ ਜਾਣਾ ਜੇ।
ਨਹੀਂ ਗੁਰਜੀਤ, ਕੋਈ ਗੱਲ ਨਹੀਂ, ਬਹੁਤਾ ਨਾ ਦਿਲ ਨਾ ਹੌਲਾ ਕਰ। ਨਹੀਂ ਦਿੰਦਾ ਪੈਸੇ, ਉਹਨੂੰ ਇਸ ਗੱਲ ਦਾ ਗੁੱਸਾ ਵਾ, ਉਹ ਤਾਂ ਤੈਨੂੰ ਬੋਲਿਆ ਵਾ ਵੀ ਫੋਨ ਆਇਆ ਤੇ ਤੂੰ ਉਹਨੂੰ ਦੱਸਿਆ ਨਹੀਂ ਆ। ਤੇ ਹੌਲੀ ਬੋਲ, ਅੰਦਰ ਹੀ ਬੈਠਾ ਵਾ, ਫੇਰ ਸੁਣ ਕੇ ਬਾਹਰ ਆ ਜਾਏਗਾ ਤੇ ਫੇਰ ਤੇਰੇ ਨਾਲ ਕਪੱਤ ਕਰੇਗਾ। ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਆਪੇ ਸਮਝਾ ਲਾਂਗੀ ਪਿਆਰ ਦੇ ਨਾਲ, ਨਹੀਂ ਦਿੰਦਾ ਪੈਸੇ ਉਹਨੂੰ।
ਚਲ ਮੰਮੀ, ਮੈਂ ਤੁਹਾਡੇ ਕਰਕੇ ਰਹਿ ਪੈਣੀ ਆ, ਓਦਾਂ ਮੈਂ ਚੱਲ ਜਾਣਾ ਸੀ, ਪਰ ਜੇ ਉਹਨੂੰ ਪੈਸੇ ਦਿੱਤੇ ਤੇ ਤੁਹਾਡਾ ਮੇਰਾ ਰਿਸ਼ਤਾ ਖਤਮ ਆ ਫਿਰ।
ਨਹੀਂ ਦਿੰਦਾ, ਕੋਈ ਗੱਲ ਨਹੀਂ, ਇਹ ਜ਼ਿੰਮੇਵਾਰੀ ਮੇਰੀ ਆ। ਨਾਲੇ ਨਾ ਉਹਨੇ ਮੈਨੂੰ ਵੀ ਪੁੱਛਿਆ ਸੀ ਵੀ ਗੁਰਲੀਨ ਦਾ ਫੋਨ ਆਇਆ ਸੀ, ਤੇ ਮੈਂ ਕਿਹਾ ਸੀ ਮੈਨੂੰ ਨਹੀਂ ਪਤਾ, ਗੁਰਜੀਤ ਨੂੰ ਪਤਾ ਵਾ। ਤੇ ਤੂੰ ਨਾ ਮੇਰਾ ਨਾਂ ਲੈ ਕੇ ਨਾ ਹੁਣ ਕਿਤੇ ਦੱਸਦੀ ਵੀ ਮੰਮੀ ਨੂੰ ਵੀ ਪਤਾ ਸੀਗਾ ਵੀ ਫੋਨ ਆਇਆ ਵਾ।
ਮੰਮੀ, ਮੈਂ ਐਡੀ ਸ਼ੈਤਾਨ ਨਹੀਂ ਆ ਜਿਹੜਾ ਮੈਂ ਉਹਨੂੰ ਦੱਸ ਦੂੰਗੀ। ਉਦੋਂ ਦਾ ਦੱਸ ਦੇਣਾ ਸੀ ਮੈਂ ਜੇ ਦੱਸਣਾ ਹੁੰਦਾ ਤੇ।
ਆਹੋ, ਉਹਨੇ ਕਹਿਣਾ ਵੀ ਮੰਮੀ ਨੇ ਵੀ ਮੇਰੇ ਨਾਲ ਏਡਾ ਵੱਡਾ ਝੂਠ ਬੋਲਿਆ ਵਾ। ਨਾ ਗੁਰਜੀਤ, ਆਪਣਾ ਗੁੱਸਾ ਕਰ ਠੰਡਾ, ਤੇ ਦੂਜੀ ਗੱਲ ਦਾ ਨਾ ਉਹਨੂੰ ਪਤਾ ਲੱਗੇ ਵੀ ਅਸੀਂ ਉਹਦੇ ਨਾਲ ਕੀ ਕੁਛ ਕਰਦੀਆਂ ਵਾ। ਇਹ ਨਾ ਹੋਵੇ ਉਹਦਾ ਮਤਲਬ ਵੀ ਉਹ ਬਾਹਰ ਹੀ ਨਾ ਜਾਵੇ ਵੀ ਇਹ ਮੇਰੀ ਭੈਣ ਨਾਲ ਪਤਾ ਨਹੀਂ ਕੀ ਕੁਛ ਕਰਦੀਆਂ ਵਾ। ਤੇ ਜਾ ਜਾ ਕੇ ਨਾ ਹੁਣ ਤੂੰ ਚਾਹ ਪਾਣੀ ਬਣਾ ਕੇ ਪੀ, ਤੇ ਕੋਈ ਗੱਲ ਨਹੀਂ, ਦਿਲ ਨਾ ਹੌਲਾ ਕਰ।
ਮੰਮੀ, ਮੈਂ ਏਡੀ ਸੋਹਣੀ ਹੱਸਦੀ ਖੇਡਦੀ ਹਾਂ ਤੇ ਆਉਂਦਿਆਂ ਨੂੰ ਅਜੇ ਪਾਣੀ ਦਾ ਘੁੱਟ ਵੀ ਨਹੀਂ ਪੀਤਾ, ਆਉਂਦਿਆਂ ਲੜਨ ਡੈ ਪਿਆ ਏ।
ਚੱਲ ਕੋਈ ਗੱਲ ਨਹੀਂ ਪੁੱਤ, ਉਹਨੂੰ ਗੁੱਸਾ ਸੀਗਾ, ਫਿਰ ਉਹਨੇ ਕੱਢਣਾ ਤੇ ਹੈਗਾ ਸੀ ਨਾ। ਉਹਨੂੰ ਇਹ ਸੀ ਵੀ ਅਸੀਂ ਇਹਦੇ ਨਾਲ ਝੂਠ ਬੋਲਿਆ ਸੀ, ਉਹਨੂੰ ਦੱਸਿਆ ਨਹੀਂ ਆ।
ਚੱਲ ਠੀਕ ਹੈ, ਮੈਂ ਚਾਹ ਬਣਾ ਕੇ ਪੀਣੀ ਫਿਰ। ਘਰੋਂ ਕੀ ਚਲ ਗਈ 2 ਮਿੰਟ, ਆਉਂਦੇ ਨੂੰ ਪੱਟੀਆਂ ਪੜਾਤੀਆਂ ਵਾ। ਸਗਾ ਜੀ ਅਜੇ ਵੀ ਨੀ ਖਹਿੜਾ ਛੱਡਦੀ ਹੈਗੀ, ਵਿਆਹੀ ਵੀ ਗਈ ਤਾਂ ਵੀ ਨੀ ਗਲੋਂ ਲੱਥਦੀ ਤੇ ਬਲੱਛਣੀ ਜਈ।
ਕਵਲ ਦੀ ਵੀ ਨਾ ਉਂਝ ਗਲਤੀ ਆ ਵੀ ਦੱਸ ਤੂੰ ਉਹਨੂੰ ਪਾਣੀ ਧਾਣੀ ਪੀ ਲੈਣ ਦੇ, ਆਉਂਦੇ ਹੀ ਉਹਦੇ ਦਿਵਾਲੇ ਹੋ ਗਿਆ ਵਾ। ਤੇ ਚੰਗਾ ਹੋ ਗਿਆ ਜੇ ਮੈਂ ਵੇਖ ਲਿਆ ਹਟਾਤਾ ਵਾ, ਨਹੀਂ ਤੇ ਉਹ ਭਾਵੇਂ ਕਮਲੀ ਜੀ ਗੁੱਸੇ ਚ ਆਣ ਕੇ ਤੇ ਸਾਰਾ ਕੁਝ ਦੱਸ ਦਿੰਦੀ ਤੇ ਸਾਰੀ ਗੱਲ ਮੇਰੇ ਸਿਰ ਤੇ ਆ ਜਾਂਦੀ। ਇਹਨਾਂ ਨੂੰ ਨਾ ਦੋਵਾਂ ਨੂੰ ਕੁਛ ਪਤਾ ਨਹੀਂ ਲੱਗਦਾ।
ਗੁਰਲੀਨ।
ਹਾਂਜੀ।
ਮੇਰਾ ਬਟੂਆ ਕਿੱਥੇ ਭਲਾ?
ਦਿੰਨੀ ਆ, ਕੋਈ ਗੱਲ ਨਹੀਂ ਬਟੂਆ। ਤੇ ਤੁਸੀਂ ਚੱਲੇ ਹੋ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਸੀ ਵੀ ਮੇਰਾ ਨਾ ਕੱਲ ਗੁਰਵਾਜ ਨੇ ਨਾ ਫੋਨ ਤੋੜਤਾ ਵਾ।
ਅੱਛਾ।
ਖੇਡਣ ਡਿਆ ਸੀ ਤੇ ਉਹਦੇ ਹੱਥੋਂ ਛੁੱਟ ਗਿਆ ਤੇ ਉਹ ਬੰਦ ਹੋ ਗਿਆ ਵਾ।
ਬੜੀਆਂ ਵੀ ਸ਼ੈਤਾਨੀਆਂ ਕਰਦਾ ਨਾ, ਜਦੋਂ ਸਕੂਲ ਜਾਊਗਾ ਫੇਰ ਸੂਤਰ ਆਉਣਾ ਉਹਨੇ।
ਆਹੋ, ਚੱਲ ਬੱਚਾ ਵਾ, ਕੀ ਕਹਿਣਾ ਵਾ। ਦੀਦੀ ਤੇ ਬੜਾ ਡਾਂਟਿਆ ਸੀ ਉਹਨਾਂ ਨੂੰ, ਬੜਾ ਗੁੱਸੇ ਹੋਏ ਸੀ। ਤੇ ਸਗੋਂ ਚਪੇੜ ਵੀ ਮਾਰੀ ਤੇ ਮੈਂ ਦੀਦੀ ਉਹਦਾ ਕੀ, ਬੱਚੇ ਨੂੰ ਕੀ ਪਤਾ ਇਹ ਗੱਲ ਦਾ।
ਉਹ ਚੱਲ ਕੱਲ ਹੀ ਮਾਰਨਾ ਸੀ, ਬੱਚੇ ਇਹੋ ਉਮਰ ਤੇ ਹੁੰਦੀ ਆ ਨਾ, ਇਹ ਚ ਚੰਗੇ ਦਾ ਮਾੜਾ ਨਾ ਮਾੜੇ ਦਾ ਪਤਾ, ਇਹ ਉਹ ਨਿਆਣਪੁਣੇ ਦੀ ਉਮਰ ਹੁੰਦੀ ਆ।
ਹਾਂਜੀ, ਤੇ ਮੈਂ ਅੱਗੇ ਕਹਿਣ ਡਈ ਹਾਂ ਵੀ ਇਹਦੇ ਵਿੱਚ ਨੰਬਰ ਵੀ ਸਾਰੇ ਮੇਰੇ ਉਧਰ ਦੇ ਸੀ, ਮੇਰੇ ਕੋਲ ਕੋਈ ਨੰਬਰ ਵੀ ਨਹੀਂ ਹੈਗਾ।
ਠੀਕ ਹੈ।
ਤੇ ਇਹ ਨਾ ਹੋਏ ਚਾਚੀ ਜੀ ਹੁਣੀ ਲਾਉਂਦੇ ਹੁਣ, ਟੈਨਸ਼ਨ ਲੈਂਦੇ ਹੁਣ।
ਕੋਈ ਨੀ, ਮੈਂ ਇਦਾਂ ਕਰਦਾ ਵਾਂ, ਆਪਣੇ ਅੱਡੇ ਤੋਂ ਤਾਂ ਸਹੀ ਨਹੀਂ ਹੋਣੀ ਰਿਪੇਅਰ, ਹੈ ਸਹੀ ਹੈ ਮੁੰਡਾ ਪਰ ਉਹਨੂੰ ਪੂਰੀ ਜਾਂਚ ਨਹੀਂ ਹੈਗੀ। ਮੈਂ ਫਤਿਹਗੜ੍ਹ ਜਾਵਾਂਗਾ ਤੇ ਉੱਥੋਂ ਚੰਗੀ ਤਰ੍ਹਾਂ ਠੀਕ ਕਰਾ ਲਿਆਵਾਂਗਾ।
ਤੇ ਹੁਣ ਤੁਸੀਂ ਚੱਲੇ ਹੋ ਤੇ ਮੈਂ ਤੁਹਾਨੂੰ ਦੇ ਦੇਣੀ, ਤੁਸੀਂ ਕਰਾ ਲਿਆਓ।
ਚੱਲ ਦੇ ਦੀ, ਮੈਂ ਜਾਣਾ ਤਾਂ ਠਹਿਰ ਕੇ ਜੇ ਘੰਟਾ ਡੇਢ, ਤੇ ਆ ਇਹਨੂੰ ਇੱਥੇ ਰੱਖ ਛੱਡਿਆ ਜੇ, ਹੁਣ ਉਹਨੂੰ ਸੱਦ ਕੇ ਕਿਸੇ ਨੂੰ ਤੇ ਵੰਡਾ ਦੇਣੀ ਜਿਹਦੇ ਜਿਹਦੇ ਘਰ ਦੇਣੀ ਆ।
ਆਹੋ ਦੀਦੀ, ਮੈਂ ਅੱਗੇ ਕਹਿਣ ਡਈ ਆ ਵੀ ਉਹਦੇ ਪੇਕੇ ਪਹਿਲਾਂ ਹੀ ਭਾਜੀ ਦੇ ਗਏ ਨੇ ਵਿਆਹ ਦੀ, ਉਹਦੇ ਵੀਰ ਦੇ ਵਿਆਹ ਦਾ। ਤੇ ਮੈਨੂੰ ਤਾਂ ਆਪ ਬੜੇ ਸਵਾਦ ਲੱਗੇ, ਮੈਂ ਰਾਤੀ ਵੀ ਖਾਧਾ ਸੀ। ਤੇ ਲੱਡੂ ਬੜੇ ਵਧੀਆ ਹਨਾ।
ਲੱਡੂ ਸਵਾਦ ਹੀ ਬੜੇ ਲੱਗਦੇ ਆ ਸਿਆਲ ਦੇ ਮੌਸਮ 'ਚ।
ਚਾਹ ਬਣਾਈ ਹੈ ਤੇ ਦਾਂ ਤੁਹਾਨੂੰ?
ਨਹੀਂ, ਮੈਂ ਨਹੀਂ ਅਜੇ ਖਾਣਾ, ਮੈਂ ਠਹਿਰ ਕੇ ਖਾ ਲਾਂਗਾ।
ਮੈਂ ਢੱਕਣ ਡਈ, ਮੈਂ ਢੱਕ ਛੱਡਣੀ ਆ।
ਹਾਂ, ਪਰ ਇਹ ਆ ਵੀ ਪਹਿਲਾਂ ਨਾ ਜਿੰਨਾ ਜਿੰਨਾ ਦੇ ਘਰ ਦੇਣੀ ਆ ਨਾ ਭਾਜੀ, ਉਹਨਾਂ ਦੇ ਪਹੁੰਚਾਓ।
ਉਹ ਕੋਈ ਗੱਲ ਨਹੀਂ, ਦੀਦੀ ਹੁਣੀ ਆਪੇ ਸਿਆਣੇ ਹੀ ਆ, ਮੰਮੀ ਹੁਣੀ ਜਿੱਥੇ ਜਿੱਥੇ ਦੇਣੀ ਆ ਆਪੇ ਦੇ ਆਉਣਗੇ। ਤੇ ਚਲੋ ਠੀਕ ਹੈ ਫਿਰ, ਮੈਂ ਤੁਹਾਨੂੰ ਦਿੰਨੀ ਤੁਹਾਡਾ ਬਟੂਆ ਤੇ ਮੇਰਾ ਫੋਨ ਲੈ ਜਿਓ ਫਿਰ।
ਹਾਂ।
ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਕੱਲ ਮੈਂ ਤੈਨੂੰ ਬਹੁਤ ਵੱਧ ਘੱਟ ਬੋਲਿਆ। ਤੂੰ ਮੈਨੂੰ ਗੁਰਲੀਨ ਬਾਰੇ ਦੱਸਿਆ ਨਹੀਂ ਕਿ ਉਹਦਾ ਫੋਨ ਆਇਆ, ਇਸ ਕਰਕੇ ਮੈਨੂੰ ਗੁੱਸਾ ਸੀ।
ਨਹੀਂ, ਮੈਨੂੰ ਫੋਨ ਆਇਆ ਸੀ, ਪਰ ਮੈਂ ਤੁਹਾਡੇ ਭੈਣ ਭਰਾਵਾਂ ਵਿੱਚ ਫਿੱਕ ਪਾਉਣਾ ਨਹੀਂ ਚਾਹੁੰਦੀ ਹੈਗੀ। ਭਾਵ ਕੀ ਡਿਆ ਸੀ ਮੈਨੂੰ ਤੰਗ ਕਰਨ ਤੇ ਮੈਂ ਉਹਦੇ ਵੱਲ ਹੋ ਗਈ ਤੇ ਮੈਨੂੰ ਚੇਤਾ ਭੁੱਲ ਗਿਆ। ਪਰ ਇਹ ਵੀ ਮੈਂ ਵੀ ਤੁਹਾਡੇ ਬਾਰੇ ਸੋਚਿਆ ਸੀ।
ਚੱਲ ਠੀਕ ਆ, ਉਹ ਤਾਂ ਚੱਲ ਠੀਕ, ਪਾਪ ਕੀ ਤੰਗ ਕਰਦਾ, ਠੀਕ ਆ, ਤੂੰ ਬਾਅਦ ਚ ਦੱਸ ਦੇਣਾ, ਚੱਲ ਕੋਈ ਗੱਲ ਨਹੀਂ।
ਬਾਅਦ ਚੋਂ ਮੇਰੇ ਦਿਮਾਗ ਚੋਂ ਨਿਕਲ ਗਿਆ ਨਾ।
ਠੀਕ ਹੈ।
ਤੁਹਾਡੀ ਕਿਸੇ ਗੱਲ ਦਾ ਵੀ ਗੁੱਸਾ ਕੀਤਾ। ਤੇ ਆ ਮੈਂ ਦਵਾਈ ਪਾ ਦਾਂ, ਕੱਪੜੇ ਤੁਹਾਡੇ ਤੇ ਮੈਂ ਪਾਤੇ ਆ, ਪੈਕਿੰਗ ਕਰਤੀ ਆ।
ਚੱਲ ਠੀਕ ਆ, ਨਹੀਂ ਗੁੱਸਾ ਕੀਤਾ, ਗੱਲ ਸਹੀ ਆ। ਤੇ ਤੁਸੀਂ ਗੁਰਲੀਨ ਕੋਲ ਜਾਂਦੇ ਰਹੋ ਤੇ ਉਹ ਵੀ ਤੁਹਾਡੇ ਕੋਲ ਆਉਂਦੇ ਰਹਿਣੇ ਤੇ ਆਪਸ ਵਿੱਚ ਮੇਲ ਗਿਲ ਰੱਖਿਓ।
ਕੋਈ ਨਹੀਂ, ਜਾਵਾਂ ਕਰਾਂਗੇ, ਆਪੇ ਉਹ ਵੀ ਆ ਜਾਇਆ ਕਰੇਗੀ 4 ਦਿਨ ਰਹਿਣ।
ਹਾਂ।
ਚਲੋ ਠੀਕ ਹੈ ਫਿਰ, ਮੈਂ ਦਵਾਈ ਪਾ ਦਿੰਨੀ, ਕੱਪੜੇ ਤੇ ਪਾਤੇ।
ਪਾ ਦਿਓ, ਦਵਾਈ।
ਮੈਨੂੰ ਨਾ ਫੋਨ ਲਿਆ ਦੇ, ਮੈਂ ਗੁਰਲੀਨ ਨਾਲ ਗੱਲ ਕਰ ਲਾਂ।
ਕੋਈ ਨਹੀਂ, ਲਿਆ ਦਿੰਨੀ ਤੁਹਾਨੂੰ।
ਗੁਰਲੀਨ।
ਹਾਂਜੀ ਅੰਮੀ, ਦੱਸੋ ਕੋਈ ਕੰਮ ਹੀ?
ਆਹੋ, ਮੈਂ ਆਖਣ ਡਈ ਹਾਂ ਵੀ ਤੇਰੇ ਭਰਾ ਦਾ ਫੋਨ ਆਇਆ ਹੀ ਨਹੀਂਗਾ।
ਮੰਮੀ, ਫੋਨ ਕੀ ਆਉਣਾ ਸੀ? ਕੱਲ ਤੁਹਾਡੇ ਸਾਹਮਣੇ ਨਵਾਜ਼ ਨੇ ਫੋਨ ਤੇ ਸੁੱਟਤਾ ਸੀ ਤੇ ਉਹ ਖਰਾਬ ਹੋ ਗਿਆ, ਉਹ ਚੱਲਣ ਨਹੀਂ ਡਿਆ ਤੇ ਉਹਦੇ ਵਿੱਚ ਨੰਬਰ ਸੀ।
ਤੇ ਉਹਨੂੰ ਪੁੱਤ ਠੀਕ ਕਰਾ ਲੈਣਾ ਸੀ ਤੂੰ।
ਗਏ ਜੇ ਲਵ, ਦਿੱਤਾ ਜੇ ਮੈਂ ਉਹਨਾਂ ਨੂੰ, ਮੈਂ ਕਿਹਾ ਬਣਾ ਲਿਆਇਓ ਤੇ ਕਹਿਣ ਡੇ ਇੱਕ ਦੋ ਦਿਨ ਲੱਗਣਾ ਵਾ।
ਤੇ ਤੂੰ ਮੇਰੇ ਫੋਨ ਤੋਂ ਫੋਨ ਕਰ ਲੈਣਾ ਸੀ।
ਭਾਬੀ ਦਾ ਨੰਬਰ ਹੈਗਾ ਲਵ ਦੇ ਫੋਨ ਤੇ, ਤੇ ਕੋਈ ਗੱਲ ਨਹੀਂ, ਆਉਂਦੇ ਤੇ ਮੰਮੀ ਕਰ ਲੈਣੀ ਆ ਜਾਂ ਮੈਂ ਤੁਹਾਡੇ ਤੋਂ ਕਰ ਲੈਣੀ ਆ, ਕਿਉਂਕਿ ਮੈਨੂੰ ਨੰਬਰ ਏਦਾਂ ਚੇਤਾ ਨਹੀਂ ਆ।
ਤੇ ਮੈਂ ਹੋਰ ਗੱਲ ਕਹਿਣ ਡਈ ਹਾਂ ਵੀ ਤੁਸੀਂ ਫੋਨ ਜੋ ਕਰਨਾ ਤੇ ਸਵੇਰੇ ਆਪ ਹੀ ਹੋ ਆਓ ਤੇ ਨਾਲੇ ਮਿਲ ਆਇਓ।
ਕੋਈ ਗੱਲ ਨਹੀਂ ਮੰਮੀ, ਏਦਾਂ ਹੀ ਕਰਨੇ ਆ, ਸਵੇਰੇ ਹੋ ਆਉਣੇ ਆ। ਨਾਲੇ ਵੀਰ ਜੀ ਕਹਿਣ ਡੇ ਸੀ ਵੀ ਇੱਕ ਦੋ ਦਿਨ ਵਿੱਚ ਲੈ ਜਿਓ, ਤਾਂ ਅੱਜ ਸੁੱਖ ਨਾਲ ਤਿੰਨ ਚਾਰ ਦਿਨ ਹੋ ਗਏ ਆ, ਤੇ ਨਾਲੇ ਪੈਸੇ ਲੈ ਆਵਾਂਗੇ। ਤੇ ਉਹ ਸਮਨ ਦੀਦੀ ਕਹਿਣ ਨਹੀਂ ਡੇ ਸੀ ਸਵੇਰੇ ਮੈਨੂੰ ਵੀ ਕੱਲ ਦੀ ਤਰੀਕ ਉਹਨਾਂ ਦੱਸੀ ਆ।
ਆਹੋ, ਤਾਂ ਹੀ ਤੇ ਤੈਨੂੰ ਮੈਂ ਅੱਜ ਪੁੱਛਣ ਡਈ ਆ।
ਚਲੋ ਕੋਈ ਗੱਲ ਨਹੀਂ ਮੰਮੀ, ਅਸੀਂ ਨਾ ਥੋੜਾ ਟਾਈਮ ਸਿਰ ਚੱਲ ਜਾਂਗੇ ਤੇ ਭਾਬੀ ਨੂੰ ਕਿਹੋ ਵੀ ਚੱਲ ਕੱਲ ਦਾ ਨਹੀਂ ਪਰਸੋਂ ਦਾ ਕਰ ਲੈਣ।
ਆਹ, ਉਹ ਤੇ ਕੋਈ ਗੱਲ ਨਹੀਂ, ਮੈਂ ਸਮਨ ਨੂੰ ਆਖੂੰਗੀ ਵੀ ਚੱਲ ਹੋ ਜਾਂਦਾ ਅੱਗਾ ਪਿੱਛਾ ਕਿ ਪਰਸੋਂ ਦਾ ਕਰ ਲੈਣ। ਪਰ ਮੈਂ ਇਹ ਸੋਚਣ ਡਈ, ਮੈਂ ਵੇਲਾ ਲੰਘਿਆ ਹੱਥ ਨਹੀਂ ਆਉਂਦਾ, ਕੋਈ ਹੋਰ ਨਾ ਉਹਨਾਂ ਨੂੰ ਵਾਧਾ ਘਾਟਾ ਕਰਕੇ ਤੇ ਲੈ ਜੇ, ਰੋਡ ਤੇ ਪਲਾਟ ਵਾ।
ਹੈ ਤੇ ਸਹੀ ਹੈ, ਤੇ ਤੁਸੀਂ ਮੰਮੀ ਨਾਲੇ ਕਹਿਣ ਤੇ ਡੇ ਸੀ ਵੀ ਬਿਆਨਾ ਦਿੱਤਾ ਲੱਖ ਰੁਪਈਆ।
ਆਹੋ, ਉਹ ਤੇ ਦਿੱਤਾ ਸੀ, ਤਾਂ ਹੀ ਤੇ ਮੈਂ ਆਖਣ ਡਈ ਆ, ਜੇ ਸਾਡੀ ਤਰੀਕ ਨਿਕਲ ਜੇ ਤੇ ਉਹ ਨਾ ਹੋਏ ਸਾਡਾ ਬਿਆਨਾ ਹੀ ਮਰ ਜੇ।
ਚਲੋ ਕੋਈ ਗੱਲ ਨਹੀਂ ਮੰਮੀ, ਲਵ ਆਉਂਦੇ ਆ ਨਾ ਤੇ ਮੈਂ ਫਿਰ ਸਵੇਰੇ ਹੋ ਹੀ ਆਉਂਦੇ ਆ, ਆਪਾਂ ਪਹਿਲੇ ਟਾਈਮ ਚੱਲ ਜਾਂਗੇ।
ਆਹੋ, ਨਹੀਂ ਨਹੀਂ, ਤੁਸੀਂ ਨਾ ਹੋ ਆਇਓ ਸਵੇਰੇ।
ਚਲੋ ਠੀਕ ਹੈ ਮੰਮੀ, ਮੈਂ ਨਾ ਅੰਦਰ ਕੋਈ ਕੰਮ ਵੇਖ ਲਾਂ, ਦੀਦੀ ਇਕੱਲੇ ਡੇ ਕਰਨ।
ਕਰ ਲਾ। ਚੱਲ ਕੋਈ ਨਹੀਂ, ਹੁਣ ਤੇ ਸਵੇਰੇ ਪੈਸੇ ਹੱਥ 'ਚ ਆ ਹੀ ਜਾਣਗੇ, ਅੱਜ ਦੀ ਰਾਤ ਹੀ ਆ। ਉਹਦੇ 'ਚ ਭਾਵੇਂ ਰਾਤ ਨੀਂਦ ਵੀ ਨਾ ਮੈਨੂੰ ਆਵੇ ਕਿ ਸਵੇਰੇ ਕਦੋਂ ਦਿਨ ਚੜ੍ਹੇ ਤੇ ਕਦੋਂ ਜਾਣ ਤੇ ਪੈਸੇ ਲਿਆਉਣ।
ਆ ਲਓ ਫੋਨ।
ਲਿਆਓ। ਸਵਿੱਚ ਆਫ ਆਈ ਜਾਂਦਾ ਬਾਰ ਬਾਰ, ਫੇਰ ਇੱਕ ਵਾਰ ਟਰਾਈ ਕਰਦਾ। ਫੇਰ ਸਵਿੱਚ ਆਫ ਆਈ ਜਾਂਦਾ। ਮੈਂ ਕਿਹਾ ਚੱਲ ਸਵੇਰੇ ਗੁਰਲੀਨ ਆ ਜਾਂਦੀ, ਮੈਂ ਜਾਣਾ ਸੀ ਤੇ ਮਿਲ ਲੈਂਦੀ ਮੈਨੂੰ। ਤੇ ਫੋਨ ਹੀ ਨੀ ਲੱਗਣ ਡਿਆ, ਪਤਾ ਨੀ ਕੀ ਗੱਲ ਸਵਿੱਚ ਆਫ ਕੀਤਾ ਉਹਨਾਂ ਨੇ।
ਹੋ ਗਏ gurleen ਪੁੱਤ ਤਿਆਰ?
ਹਾਂਜੀ ਮੰਮੀ, ਹੋ ਗਈ ਤਿਆਰ।
ਚੱਲ ਠੀਕ ਹੈ, ਜਾਓ ਫਿਰ ਟਾਈਮ ਨਾਲ।
ਬਸ ਚੱਲੇ ਆ ਮੰਮੀ, ਤੇ ਲਵ ਪਤਾ ਨਹੀਂ ਪੱਗ ਬੰਨੀ ਕਿ ਨਹੀਂ, ਪੱਗ ਬੰਨਣ ਡੇ ਸੀ।
ਆਹੋ, ਹੋਣ ਡਿਆ ਉਹ ਵੀ ਤਿਆਰ।
ਤੇ ਦੀਦੀ ਕਿੱਥੇ ਜੀ?
ਦੀਦੀ ਆਵੇ ਨਵਾਜ਼ ਨੂੰ ਲੈ ਕੇ ਬਾਹਰ ਨੂੰ ਗਈ।
ਠੀਕ ਜੀ।
ਤੇ ਮੈਂ ਤੈਨੂੰ ਦੱਸਾਂ ਕਿ ਜੇ ਤੇ ਹੋ ਜਾਓਗੇ ਸ਼ਾਮਾਂ ਨੂੰ ਟਾਈਮ ਨਾਲ ਵਿਹਲੇ ਤੇ ਆ ਜਿਓ, ਤੇ ਜੇ ਤੁਹਾਨੂੰ ਜਾਪੂਗਾ ਨਾ ਕਿ ਲੇਟ ਹੁੰਦੇ ਆ ਤੇ ਫਿਰ ਰਾਤ ਨੂੰ ਨਾ ਆਇਓ, ਕਿ ਉਹ ਹਨੇਰੇ ਨਹੀਂ ਆਉਣਾ, ਤੇ ਸਵੇਰੇ ਆ ਜਿਓ ਟਾਈਮ ਨਾਲ ਹੀ।
ਕੋਈ ਗੱਲ ਨੀ ਮੰਮੀ, ਏਦਾਂ ਹੀ ਕਰ ਲਾਂਗੇ।
ਨਾਲੇ ਪੁੱਤ ਹੋਰ ਇੱਕ ਗੱਲ, ਗੁੱਸਾ ਨਾ ਮੇਰੀ ਗੱਲ ਦਾ ਕਰੀ, ਇਹ ਪੈਸੇ ਲੈ ਕੇ ਤੇ ਰਾਹ 'ਚ ਕਿਤੇ ਰੁਕਣਾ ਨਹੀਂਗਾ। ਜੇ ਕੁਛ ਲੈਣਾ ਹੋਊ ਨਾ ਤੇ ਕੱਲ ਨੂੰ ਫੇਰ ਚੱਲ ਜਿਓ।
ਕੋਈ ਗੱਲ ਨੀ ਮੰਮੀ, ਏਦਾਂ ਹੀ ਕਰਾਂਗੇ ਆਪਾਂ।
ਹਾਂ, ਤੇ ਪੈਸੇ ਨਾ ਕਾਲੇ ਲਿਫਾਫੇ ਦੇ ਵਿੱਚ ਲਪੇਟ ਕੇ ਤੇ ਚੱਜ ਨਾਲ ਪਰਸ ਦੇ ਵਿੱਚ ਪਾ ਲਈ।
ਠੀਕ ਹੈ ਮੰਮੀ।
ਹਾਂ, ਸਮਾਂ ਨਹੀਂ ਚੰਗਾ।
ਚਲੋ ਠੀਕ ਹੈ ਮੰਮੀ, ਮੈਂ ਲਵ ਨੂੰ ਵੇਖਾਂ, ਹੋ ਗਈ ਤਿਆਰ।
ਹਾਂ, ਵੇਖ।
ਓਹੋ, ਨਵਾਜ਼ ਨੇ ਵੇਖਾਂ ਕਿੰਨਾ ਖਲਾਰਾ ਪਾਇਆ ਵਾ, ਸਾਰਾ ਭੁਜੀਆ ਰਜਾਈ 'ਚ ਖਿਲਾਰਿਆ ਵਾ। ਹੁਣ ਇਹ ਮੈਨੂੰ ਸਾਰੀ ਸਫਾਈ ਕਰਨੀ ਪੈਣੀ। ਹੁਣ ਤੇ ਸਵੇਰੇ ਸਾਰੇ ਬਿਸਤਰੇ ਝਾੜ ਕੇ ਹਟੀ ਹਾਂ ਤੇ ਫੇਰ ਓਨਾ ਹੀ ਖਲਾਰਾ ਪੈ ਜਾਂਦਾ। ਬੱਚਿਆਂ ਨਾਲ ਵੀ ਨਾ ਕੋਈ ਹਾਲ ਨਹੀਂ ਹੁੰਦਾ। ਹੁਣ ਵੀ ਬਾਹਰ ਡਿਆ ਈ ਰੌਲਾ ਪਾਉਣ।
gurleen ਹੁਣ ਕੀ ਕਰਨ ਦੀ ਅੰਦਰ? gurleen ਆ ਜਾ ਯਾਰ, ਇੰਨਾ ਟਾਈਮ।
ਯਾਰ ਤੁਸੀਂ ਕੀ ਕਰਨ ਡੇ ਹੋ? ਆਵਾਜ਼ ਤੇ ਆਵਾਜ਼ ਹੀ ਮਾਰੀ ਜਾਣ ਡੇ ਹੋ। ਤੇ ਸੱਚ ਮੈਨੂੰ ਚੇਤਾ ਭੁੱਲ ਗਿਆ, ਮੈਂ ਪਰਸ ਲੈ ਆਵਾਂ।
ਲੈ ਹੁਣ ਪਰਸ ਲੈਣ ਚੱਲ ਜਾ, ਉੱਤੋਂ ਟਾਈਮ ਵੇਖ ਲੈ ਕੀ ਹੋ ਗਿਆ, ਤੇ ਜੇ ਤੂੰ ਆਨੀ ਆ ਵੀ ਸ਼ਹਿਰ ਵੀ ਮੈਂ ਖਲੋਣਾ ਵਾ, ਉੱਤੋਂ ਕੁਝ ਲੈਣਾ ਵਾ।
ਤੇ ਤੁਸੀਂ ਬਹੁਤੀ ਟੈਨਸ਼ਨ ਨਾ ਲਓ, ਮੰਮੀ ਨੂੰ ਮੈਂ ਪੁੱਛ ਲਿਆ ਵਾ, ਮੰਮੀ ਆਂਦੇ ਜੇ ਲੇਟ ਹੋ ਜਾਗੇ ਨਾ ਤੇ ਰਾਤ ਰਹਿ ਪਿਓ।
ਸਿੱਧਾ ਦੱਸਾਂ ਵੀ ਤਦੇ ਕਰਕੇ ਇਧਰੋਂ ਲੇਟ ਕਰਨ ਡਈ ਆ ਵੀ ਰਾਤ ਰਹਿਣ ਦਾ ਬਹਾਨਾ ਬਣ ਜਾਏਗਾ। ਉਹ ਵੇਖਾਂਗੇ ਉੱਥੇ ਜਾ ਕੇ ਹੁਣ ਤੇ ਚੱਲੀਏ।
ਤੇ ਕੋਈ ਗੱਲ ਨਹੀਂ, ਜੇ ਆਪਾਂ ਰਾਤ ਰੁਕ ਵੀ ਜਾਵਾਂਗੇ ਤੇ ਕੋਈ ਫਿਰ ਕੀ ਹੈ।
ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ, ਹੁਣ ਘਰੋਂ ਤੇ ਜਾਈਏ ਜਾਂ ਪਰਸ ਲੈ ਗਿਆ ਫਿਰ ਚੱਲੀਏ।
ਲੈ ਕੇ ਆਈ ਆ। ਤੇ ਮੈਂ ਕੀ ਕਹਿਣ ਡਈ ਸੀ, ਸੱਚ ਉਹਨੂੰ ਲੈ ਜਾਂਦੇ।
ਕਿਹਨੂੰ? ਨਵਾਜ਼ ਨੂੰ?
ਹਾਂਜੀ।
ਨਵਾਜ਼ ਨੂੰ ਜੀਤ ਮੇਰਾ ਵੀ ਕਰਨ ਡਿਆ ਵੀ ਲੈ ਜਾਈਏ, ਇਹ ਆ ਵੀ ਹੁਣ ਤੇ ਨੇ ਚੱਲ ਜਾਣਾ ਵਾ ਵੀ ਬੁਲਟ ਤੇ ਬਹਿ ਕੇ ਜਾਣਾ ਮੈਂ ਤੇ, ਪਰ ਜਿੱਥੋਂ ਮੁੜ ਕੇ ਰਾਤ ਪੈ ਗਈ ਤੇ ਫਿਰ ਨੇ ਕਹਿਣਾ ਵੀ ਮੈਂ ਅਬੇ ਹੀ ਜਾਣਾ, ਮੰਮਾ ਕੋਲ ਲੈ ਕੇ ਜਾਓ, ਤੇ ਫਿਰ।
ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਸ਼ਹਿਰ ਜਾਵਾਂਗੇ ਨਾ ਤੇ ਫਿਰ ਉਹਨੂੰ ਨਾਲ ਲੈ ਜਾਂਗੇ।
ਉਹ ਲੈ ਜਾਂਗੇ ਘੁੰਮਣ ਫਿਰਨ ਲਈ, ਕਿਉਂਕਿ ਘੰਟੇ ਦੋ ਦੀ ਨਹੀਂ ਗੱਲ, ਪਰ ਰਾਤ ਮੁੜ ਕੇ ਨੇ ਸਾਨੂੰ ਰਾਤ ਹੀ ਨੱਠਣਾ ਪੈਣਾ ਹੀ, ਮੁਸ਼ਕਲ ਹੋ ਜਾਣਾ ਕੰਮ।
ਚਲੋ ਠੀਕ ਹੈ, ਮੈਂ ਲਿਆਈ ਪਰਸ।
ਆ ਜਾ ਫਿਰ।
ਕਰ ਲਿਆ ਸਮਨ?
ਆ ਮੰਮੀ, ਨਵਾਜ਼ ਕਿੰਨਾ ਹੀ ਖਲਾਰਾ ਪਾ ਜਾਂਦਾ ਜੇ, ਤੇ ਉਹੋ ਹੀ ਡਈ ਹਾਂ ਸਫਾਈ ਕਰਨ, ਤੇ ਹੁਣ ਕਰਕੇ ਹਟੀ ਹਾਂ ਸਵੇਰੇ, ਤੇ ਫੇਰ ਉਹੀ ਹਾਲ ਹੋਇਆ ਵਾ।
ਚੱਲ ਪੁੱਤ ਫਿਰ ਬੱਚਾ ਵਾ ਨਾ, ਤੇ ਕੋਈ ਗੱਲ ਨਹੀਂ, ਬੱਚੇ ਖਲਾਰਾ ਹੀ ਪਾਉਂਦੇ ਆ। ਤੇ ਤੂੰ ਆ ਕਰ ਲੈ ਹਾਂ ਤੇ ਥੋੜਾ ਜਿਹਾ ਤੇ ਰਸੋਈ ਚ ਆ ਹਾਂ, ਥੋੜਾ ਕੰਮ ਕਰ ਲਈਏ।
ਹਾਂਜੀ, ਕੋਈ ਨਹੀਂ, ਆ ਜਾਂਦੀ ਆ। ਤੇ ਮੰਮੀ, ਲਵ gurleen ਹੁਣੀ ਚਲ ਗਏ ਆ?
ਹਾਂ, ਉਹ ਚਲੇ ਗਏ ਆ।
ਤੇ ਲੈ ਆਉਣਗੇ ਪੈਸੇ ਫਿਰ?
ਆਹੋ, ਹੁਣ ਇਸੇ ਮਾਰਿਆਂ ਤੇ ਉਹਨਾਂ ਨੂੰ ਘੱਲਿਆ ਵਾ।
ਚੱਲ ਚੰਗਾ ਹੋਇਆ ਮੰਨ ਗਏ ਅਗਲੇ ਵੀ। ਤੇ ਨਾਲੇ ਮੰਮੀ, ਮੇਰੀ ਗੱਲ ਸੁਣ ਲਓ, ਮੈਂ ਨਾ ਉਹਨਾਂ ਵਿੱਚੋਂ ਅੱਧਾ ਹਿੱਸਾ ਲੈਣਾ ਜੇ।
ਅੱਧਾ ਹਿੱਸਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਦੀ ਆ, ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸਾਡੇ love gurleen ਚੈਨਲ ਤੇ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਦੀ ਆ। ਤੁਸੀਂ ਸਾਰੇ ਜਣੇ ਬੜਾ ਪਿਆਰ ਦੇਣ ਡੇ ਜੇ। ਇਦਾਂ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਤੇ ਆਪਾਂ ਹਰ ਐਤਵਾਰ ਜਿਹੜਾ ਲਾਈਵ ਹੁੰਨੇ ਆ 8 ਵਜੇ।
ਹਾਂਜੀ, ਬਾਕੀ ਕਈ ਭੈਣ ਭਰਾ ਕਮੈਂਟ ਕਰਕੇ ਪੁੱਛਣ ਡੇ, ਜਿਹਨਾਂ ਨੂੰ ਨਹੀਂ ਪਤਾ, ਅਸੀਂ ਹਰ ਐਤਵਾਰ ਰਾਤ ਨੂੰ 8 ਵਜੇ ਲਾਈਵ ਹੁੰਨੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।